ਹਾਂਜੀ ਮਾਤਾ ਜੀ, ਕੀ ਕਹੋਗੇ ਜਿਹੜਾ ਵੱਡਾ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਗਤਾਂ ਵੱਲੋਂ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਖਡੂਰ ਸਾਹਿਬ ਹਲਕੇ ਦੀ ਸੰਗਤ, ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ, ਆਪਣਾ ਫਰਜ਼ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ 6 ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਆਪਣਾ ਕੋਈ ਲੀਗਲੀ ਤੌਰ ਤੇ ਕੋਈ ਤੁਹਾਡੀ ਕਿਸੇ ਨਾਲ ਗੱਲ ਹੋਈ ਹੈ ਕਿ ਵਕੀਲ ਆ ਜਿਹੜਾ ਰਾਜਦੇਵ ਸਿੰਘ ਖਾਲਸਾ ਹੋਏ ਕਿ ਜਿਵੇਂ ਹੁਣ ਫਤਵਾ ਦਿੱਤਾ ਵੱਡਾ, ਤੇ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਅੰਮ੍ਰਿਤਪਾਲ ਸਿੰਘ ਹੋਣੀ?
ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ, ਇਸੇ ਮੁੱਦੇ ਤੇ ਲੜੀ ਹੈ ਬਈ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅੰਮ੍ਰਿਤਪਾਲ ਨੂੰ ਰਿਹਾ ਕਰਾਉਣਾ। ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ, ਬਹੁਤ ਵੱਡਾ ਫਤਵਾ ਦਿੱਤਾ ਹੈ। ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ, ਠੀਕ ਹੈ। ਹੁਣ ਡੈਮੋਕ੍ਰੇਸੀ ਦੱਸੂਗੀ, ਸੰਵਿਧਾਨ ਦੱਸੂਗਾ, ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ। ਸਾਡਾ ਕੰਮ ਜਿਹੜਾ ਅਸੀਂ ਡਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ, ਬੰਦੀ ਸਿੰਘ ਰਿਹਾ ਕਰਾਉਣੇ ਆ, ਤੇ ਉਹ ਅਸੀਂ ਕਰ ਲਿਆ ਕੰਮ। ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ, ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਏ ਸਟੈਪ ਹੀ ਹੋਊਗਾ।
ਬੰਦੀ ਸਿੰਘਾਂ ਦੇ ਤੇ ਅਮਿਤ ਸ਼ਾਹ ਦਾ ਬਿਆਨ ਆ ਚੁੱਕਾ, ਕਹਿੰਦੇ ਕਿ 35 ਸਿੰਘ ਦੇ ਕਾਤਲਾਂ ਨੂੰ ਛੱਡਿਆ ਨਹੀਂ ਜਾਊਗਾ। ਉਹਨਾਂ ਲੁਧਿਆਣੇ ਦੇ ਵਿੱਚ ਬਿੱਟੂ ਦੀ ਰੈਲੀ ਵਿੱਚ ਬਿਆਨ ਦੇ ਦਿੱਤਾ।
ਨਹੀਂ, ਉਹ ਤੇ ਪੁਰਾਣਾ ਬਿਆਨ ਹੈ ਉਹਦਾ, ਹੁਣ ਸਮੇਂ ਨਹੀਂ, ਕੋਈ ਮਸਲਾ ਨਹੀਂ ਹੈਗਾ। ਅਮਿਤ ਸ਼ਾਹ ਕੋਈ ਸੰਵਿਧਾਨ ਨਹੀਂ ਹੈਗਾ, ਅਮਿਤ ਸ਼ਾਹ ਕੋਈ ਕਿੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟੇਟਰ ਹੈ। ਹੁਣ ਡੈਮੋਕ੍ਰੇਸੀ ਦੇ ਵਿੱਚ ਜੋ ਵੀ ਹੋਊਗਾ, ਸੰਵਿਧਾਨ ਅਨੁਸਾਰ ਜੋ ਵੀ ਹੋਊਗਾ, ਕਾਇਦਾ ਕਾਨੂੰਨ ਜੋ ਵੀ ਹੋਣਗੇ, ਉਹਦੇ ਮੁਤਾਬਕ ਉਹਨੇ ਛੁੱਟ ਜਾਣਾ। ਅਸੀਂ ਪਹਿਲਾਂ ਵੀ ਪੋਜ਼ਿਟਿਵ ਸੀ, ਅਸੀਂ ਅੱਜ ਵੀ ਪੋਜ਼ਿਟਿਵ ਆ। ਲੋਕ ਤਾਂ ਕਹਿੰਦੇ ਸੀ ਇਹਦੇ ਪੇਪਰ ਹੀ ਦਾਖਲ ਨਹੀਂ ਹੋਣ ਦੇਣੇ। ਅਸੀਂ ਪੋਜ਼ਿਟਿਵ ਸੀ, ਅਸੀਂ ਕਹਿੰਦੇ ਸੀ ਨਹੀਂ, ਪੇਪਰ ਦਾਖਲ ਕਿਉਂ ਨਹੀਂ ਹੋਣਗੇ, ਸਭ ਕੁਝ ਹੋਊਗਾ। ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਹੈ, ਅਸੀਂ ਵੀ ਕਾਨੂੰਨ ਦੀ ਲੜਾਈ ਲੜਾਂਗੇ ਤੇ ਜੇ ਕੋਈ ਸਾਡੇ ਕੋਲ ਵੱਸੋਂ ਬਾਹਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਨਾ ਵੱਡਾ ਸਾਨੂੰ ਮੈਂਡੇਟ ਦਿੱਤਾ, ਪੂਰੀ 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 ਕੀਤੀ ਜਾਊਗੀ, ਪੂਰੀ ਕੀਤੀ ਜਾਊਗੀ।
ਇਹੀ ਸੀ ਕਿ
ਅਸੀਂ ਕਾਨੂੰਨੀ ਮੁਤਾਬਕ, ਕਾਨੂੰਨ ਮੁਤਾਬਕ ਹੀ ਜਾਵਾਂਗੇ ਤੇ ਜੇ ਸਾਨੂੰ ਕੋਈ ਲੋੜ ਪਈ ਤੇ ਅਸੀਂ ਸੰਘਰਸ਼ ਵੀ ਵਿੱਢ ਸਕਦੇ ਹਾਂ। ਜੇ ਸਾਡੇ ਕੋਈ ਨਹੀਂ ਗੱਲ ਬਣਦੀ ਤੇ ਅਸੀਂ ਤਾਂ ਸੰਘਰਸ਼ੀਲ ਲੋਕ ਹੈ। ਤੇ ਪਰ ਇਹ ਹੈ ਵੀ ਅਸੀਂ ਪੋਜ਼ਿਟਿਵ ਆ, ਸਾਨੂੰ ਲੱਗਦਾ ਵੀ ਆਰਾਮ ਨਾਲ ਹੀ ਅੰਮ੍ਰਿਤਪਾਲ ਨੇ ਬਾਹਰ ਆ ਜਾਣਾ।
ਜਿਵੇਂ ਅੰਮ੍ਰਿਤਸਰ ਤੋਂ ਮੋਰਚਾ ਲੱਗਾ ਸੀ, ਕੀ ਲੱਗਦਾ ਉਸ ਤਰ੍ਹਾਂ ਦਾ ਮੋਰਚਾ ਲੱਗ ਸਕਦਾ?
ਨਹੀਂ, ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ। ਅਸੀਂ ਤਾਂ ਵੇਖਦੇ ਹਾਂ, ਅਸੀਂ ਤਾਂ ਪੋਜ਼ਿਟਿਵ ਹਾਂ। ਅਸੀਂ ਤਾਂ ਕਹਿੰਦੇ ਹਾਂ ਵੀ ਛੁੱਟ ਜਾਣਾ ਹੈ ਅੰਮ੍ਰਿਤਪਾਲ ਨੇ, ਜਿੱਦਾਂ ਸਹੁੰ ਚੁਕਾਉਣੀ ਹੋਈ ਤੇ ਅੰਮ੍ਰਿਤਪਾਲ ਉੱਥੇ ਹੋਊਗਾ ਸੰਸਦ। ਅਸੀਂ ਇੰਨੇ ਪੋਜ਼ਿਟਿਵ ਹਾਂ, ਅਸੀਂ ਨੈਗੇਟਿਵ ਹੈ ਹੀ ਨਹੀਂ।
ਕੌਮ ਨੇ ਤੁਹਾਡਾ ਲਾਮਾ ਇਸ ਵਾਰ ਲਾਤਾ ਜੀ, ਕਿਵੇਂ ਲੱਗ ਰਿਹਾ?
ਨਹੀਂ ਜੀ, ਮੈਂ ਤੇ ਪਹਿਲੇ ਦਿਨ ਕਿਹਾ ਮੈਨੂੰ ਕੋਈ ਮਲਾਲ ਨਹੀਂ ਹੈਗਾ ਕਿ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਸੀ ਕੀਤੀ, ਘੱਟ ਕੀਤੀ ਸੀ, ਕੀਤੀ ਤਾਂ ਬਹੁਤ ਸੀ ਪਰ ਘੱਟ ਕੀਤੀ ਸੀ। ਉਹਦੀ ਵਜ੍ਹਾ ਲੋਕ ਨਹੀਂ ਹੈ, ਉਹਦੀ ਵਜ੍ਹਾ ਅਕਾਲੀ ਦਲ ਸੀ, ਜਿਨ੍ਹਾਂ ਨੇ ਬੀਬੀ ਜੰਗੀਰ ਕੌਰ ਨੂੰ ਪੈਰਲਲ ਲਿਆ ਕੇ ਖੜ੍ਹਾ ਕੀਤਾ। ਵੋਟ ਵੰਡੀ ਗਈ ਤੇ ਉਹੀ ਵੋਟ ਜੇ ਇਕੱਠੀ ਕਰ ਲਓ, ਪਲੱਸ ਕਰ ਲਓ, ਤਾਂ ਫਿਰ ਮੇਰਾ ਖਿਆਲ ਹੈ ਵੀ ਉਹ ਅਸੀਂ ਜਾਂ ਬੀਬੀ ਜਿੱਤ ਸਕਦੀ ਸੀ ਜਾਂ ਮੈਂ ਜਿੱਤ ਸਕਦੀ ਸੀ।
ਅੱਜ ਵੀ ਪੈਰਲਲ ਵਿਰਸਾ ਸਿੰਘ ਵਲਟੋਹਾ ਸੀ, ਪਰ ਵੱਡੀ ਹਾਰ ਹੋਈ ਹੈ ਇਸ ਇਲਾਕੇ ਦੀ।
ਨਹੀਂ, ਉਹ ਤਜਰਬਾ ਕਰ ਰਹੇ ਆ, ਉਹਨਾਂ ਨੇ ਦੂਹਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨਾਂ ਨੂੰ ਫਤਵਾ ਦੇ ਦਿੱਤਾ। ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ, ਹੁਣ ਵੀ ਵਿਰਸਾ ਸਿੰਘ ਮੇਰਾ ਖਿਆਲ ਪੰਜਵੇਂ ਨੰਬਰ ਤੇ ਆ, ਪੰਜਵੇਂ ਨੰਬਰ ਤੇ ਆ।
ਇੱਕ ਜਿੱਤ ਦਾ ਸਰਟੀਫਿਕੇਟ ਹੁੰਦਾ ਜੀ ਰਿਟਰਨਿੰਗ ਅਫਸਰ ਵੱਲੋਂ ਦਿੱਤਾ ਜਾਂਦਾ।
ਅਸੀਂ ਉਹਨਾਂ ਨੂੰ ਅਗਾਹ ਵੀ ਕਰ ਰਹੇ ਸੀਗੇ ਵੀ ਐਵੇਂ ਪੰਥ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ, ਸਾਨੂੰ ਲੋੜ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਅਸੀਂ ਕਿਸੇ ਵਿਸ਼ੇ ਤੇ, ਅਸੀਂ ਕਿਸੇ ਸਬਜੈਕਟ ਤੇ ਚੋਣ ਲੜ ਰਹੇ ਹਾਂ। ਅਸੀਂ ਚੋਣ ਐਵੇਂ ਥੋੜ੍ਹੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗਲੀਆਂ ਬਣਾ ਦਿਆਂਗੇ, ਨਾਲੀਆਂ ਬਣਾ ਦਿਆਂਗੇ। ਅਸੀਂ ਤਾਂ ਲੜ ਰਹੇ ਹਾਂ, ਸਾਡੇ ਬੱਚੇ ਤੁਸੀਂ ਚੁੱਕ ਚੁੱਕ ਕੇ ਅਸਾਮ ਦੀ ਜੇਲ੍ਹ 'ਚ ਸੁੱਟੀ ਜਾਂਦੇ। ਸਾਡੇ ਕੋਲ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ, ਅਸੀਂ ਇਸ਼ੂ ਨੂੰ ਲੈ ਕੇ ਲੜੇ ਹਾਂ। ਧੰਨ ਭਾਗ ਹੈ ਸਾਡੇ, ਧੰਨ ਭਾਗ ਹੈ ਉਹ ਪਰਮਾਤਮਾ ਦੇ, ਧੰਨ ਭਾਗ ਹੈ ਸੰਗਤ ਦੇ। ਸੰਗਤ ਨੇ ਸਾਡਾ ਸਾਥ ਦਿੱਤਾ, ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਹਾਂ। ਇਹ ਬੜੀ ਵੱਡੀ ਗੱਲ ਹੈ।
ਮਾਤਾ ਜੀ, ਜਿਵੇਂ ਤੁਹਾਨੂੰ ਯਕੀਨ ਆ ਕਿ ਸਹੁੰ ਚੱਕ ਸਮਾਗਮ 'ਚ ਭਾਈ ਸਾਹਿਬ ਨੂੰ ਉਹਨਾਂ ਨੂੰ ਉੱਥੇ ਲੈ ਕੇ ਜਾਣਗੇ ਜਾਂ ਛੱਡਦੇ, ਜਾਂ ਜੇਕਰ ਅਜਿਹਾ ਨਹੀਂ ਹੋਇਆ ਤਾਂ ਰਣਨੀਤੀ ਕੀ ਤੈਅ ਹੋਏਗੀ, ਕੀ ਹੋਏਗਾ ਅੱਗੇ?
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਬਹੁਤ ਪੋਜ਼ੀਟਿਵ ਹੈ। ਸਾਨੂੰ ਲੱਗਦਾ ਹੈ ਕਿ ਇਹ ਕਾਨੂੰਨ ਮੁਤਾਬਕ ਹੈ, ਜਦੋਂ ਬੰਦਾ ਜਿੱਤ ਜਾਂਦਾ। ਮਾਨ ਸਾਹਿਬ 89 ਚ ਜਿੱਤੇ ਸੀ ਨਾ, ਸਿਮਰਨਜੀਤ ਸਿੰਘ ਮਾਨ, ਤੇ ਉਹਨਾਂ ਨੇ ਜਾ ਕੇ ਸਹੁੰ ਚੱਕ ਲਈ ਸੀ। ਤੇ ਅਸੀਂ ਵੀ ਇਹ ਪੋਜ਼ੀਟਿਵ ਆ, ਅਸੀਂ ਨਹੀਂ ਨੈਗੇਟਿਵ ਹੈਗੇ ਵੀ ਉਹਨਾਂ ਨੂੰ ਨਹੀਂ ਚੁੱਕਣੀ। ਜੇ ਬਾਈ ਚਾਂਸ ਕੁਛ ਹੁੰਦਾ, ਉਹ ਫਿਰ ਅਸੀਂ ਵੇਖ ਲਾਂਗੇ ਕੀ ਕਰਨਾ ਅਸੀਂ। ਅੱਜ ਦਾ ਅਸੀਂ ਕੋਈ ਪ੍ਰੋਗਰਾਮ ਨਹੀਂ ਦੇ ਰਹੇ।
ਲੱਗਦਾ ਕਿ ਇੰਨੇ ਲੱਖ ਲੋਕਾਂ ਨੇ ਫਤਵਾ
ਨਹੀਂ ਜੀ, ਸਾਡਾ ਬਿਲਕੁਲ ਅਸੀਂ ਸਿੰਘ ਸਾਹਿਬ, ਅਕਾਲ ਤਖਤ ਜਥੇਦਾਰ ਸਾਹਿਬ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਣ ਤੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਲੋਕ ਹਾਂ। ਅਸੀਂ ਬਿਲਕੁਲ ਵੀ ਕੋਈ ਜਸ਼ਨ, ਕੋਈ ਢੋਲ ਢਮੱਕਾ ਕੁਛ ਨਹੀਂ ਕਰਾਂਗੇ। ਜੋ ਵੀ ਕਰਾਂਗੇ, ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੁਛ ਅਸੀਂ ਕਰ ਸਕਦੇ ਹਾਂ। ਇਹਨਾਂ ਨੇ ਘਰ 'ਚ ਅਖੰਡ ਪਾਠ ਰੱਖੇ ਹੋਏ ਆ ਤੇ ਉਹ ਅਸੀਂ ਬੜੀ ਮਰਯਾਦਾ ਦੇ ਨਾਲ ਚਾਹੁੰਦੇ ਹਾਂ ਵੀ ਸਿਰੇ ਲੱਗਣ। ਤੇ ਸੰਗਤਾਂ ਨੂੰ ਵੀ ਬੇਨਤੀ ਆ, ਬੱਚਿਆਂ 'ਚ ਬਹੁਤ ਉਤਸ਼ਾਹ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਕੋਈ ਨਹੀਂ, ਜੇ ਸਾਡਾ ਘੱਲੂਘਾਰਾ ਹਫ਼ਤਾ ਜਦੋਂ ਲੰਘ ਜੂਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ, ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਹਾਂ, ਅਸੀਂ ਵੀ ਮਨਾਵਾਂਗੇ।
ਧੰਨਵਾਦ ਜੀ।
ਓਕੇ ਜੀ।
ਠੀਕ ਆ। ਮਦਰ ਕੀ ਹਲੇ ਤੁਹਾਡੇ ਅੰਦਰ ਚੱਲਦਾ ਪਿਆ? ਮਾਂ ਜਿਹੜੀ ਆ ਉਹ ਸੋਚਦੀ ਆ ਵੀ ਹੁਣ ਜਿੱਤ ਵੀ ਹੈ, ਡਿਬਰੂਗੜ੍ਹ ਜੇਲ੍ਹ ਵੀ ਹੈ, ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ ਕਿ ਕਿਵੇਂ ਇਹ ਪੂਰੀਆਂ ਚੀਜ਼ਾਂ ਨੂੰ ਨਜਿੱਠਣਾ ਆ, ਕਿਵੇਂ ਕੀ ਸੋਚਦੇ ਹੋ?
ਵੇਖੋ, ਅਸੀਂ ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਜੀ। ਉਹਨਾਂ ਨੇ ਇੱਥੋਂ ਤੱਕ ਕਿਰਪਾ ਕੀਤੀ ਆ ਤੇ ਉਹ ਅਗਾੜੀ ਵੀ ਕਿਰਪਾ ਕਰਨਗੇ। ਉਹਨਾਂ ਦਾ ਓਟ ਆਸਰਾ ਲੈ ਕੇ ਚੱਲੇ, ਪੂਰਨ ਭਰੋਸਾ ਸਾਨੂੰ ਕਿ ਉਹ ਵਾਹਿਗੁਰੂ ਜੋ ਵੀ ਕਰੂਗਾ ਵਧੀਆ ਹੀ ਕਰੂਗਾ।
ਮਾਤਾ ਜੀ, ਅੱਜ ਦੇ ਦਿਹਾੜੇ ਕੋਈ ਫੋਨ ਤੇ ਗੱਲਬਾਤ ਹੋਈ ਹੈ ਭਾਈ ਸਾਹਿਬ ਉਹਨਾਂ ਨਾਲ ਕੋਈ ਗੱਲਬਾਤ?
ਨਹੀਂ, ਫੋਨ ਤੇ ਉਹਨਾਂ ਦਾ 3 ਮਹੀਨੇ ਤੋਂ ਬੰਦ ਆ, ਫੋਨ ਤੇ ਆ ਹੀ ਨਹੀਂ ਰਿਹਾ ਉਹਨਾਂ ਦਾ।
ਉਹਦਾ ਨਹੀਂ ਪਤਾ ਹੀ ਨਾਲ ਗੱਲ ਹੋਈ।
ਉਹਨਾਂ ਦੀ ਸਿੰਘਣੀ ਮਿਲ ਕੇ ਹਫ਼ਤੇ ਬਾਅਦ ਸਾਨੂੰ ਦੱਸਦੀ ਵੀ ਠੀਕ ਠਾਕ ਆ, ਫੋਨ ਨਹੀਂ ਹੋ ਰਿਹਾ।
ਕੋਈ ਗੱਲ?
ਇੱਕ ਸਰਟੀਫਿਕੇਟ ਜਿਹੜਾ ਤੁਹਾਨੂੰ ਮਿਲਿਆ ਉਹ ਦਿਖਾ ਦਿਓ ਪਲੀਜ਼, ਕਿਉਂਕਿ ਸਾਰਾ ਮੀਡੀਆ ਇਸ ਸਮੇਂ ਹੈਗਾ ਤੇ
ਤੁਹਾਡੇ ਕੋਲੇ ਹੈ ਇਸ ਸਮੇਂ?
ਉਹ ਗੁਰਿੰਦਰ। ਹਾਂ।
ਉੱਥੇ ਸਰਕਾਰਾਂ ਨੂੰ ਲੋੜ ਆ ਹੁਣ ਐਮਪੀ ਦੀ। ਮੈਂ ਅੱਗੇ ਵੀ ਕਹਿਣਾ ਹੁੰਨਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ, 10 ਬੰਦੇ ਵਿਦਆਊਟ ਆਪਾਂ ਕੋਈ।